ਹਾਂਜੀ, ਖਾਲਸਾ ਫੌਜ ਫੇਰ ਰਸਤਿਆਂ ਦੀ ਸਫਾਈ 'ਚ ਉਤਰ ਚੁੱਕੀ ਹੈ। ਅੱਜ ਆਪਣੇ ਜਿਹੜੀ ਨਹਿਰ ਤੋਂ Gurduara gumatsar ਸਾਹਿਬ ਤੱਕ ਜਾ ਰਹੀ ਹੈ ਸੜਕ, ਉਹਦੇ ਤੇ ਸੇਵਾ ਚੱਲ ਰਹੀ ਹੈ ਬਾਬਾ ਜੀ ਦੀ ਰਹਿਨੁਮਾਈ ਹੇਠ। ਸੰਗਤਾਂ ਸਾਰੀਆਂ ਫੌਜਾਂ ਤਿਆਰ ਬਰ ਤਿਆਰ ਨੇ ਤੇ ਸੰਗਤਾਂ ਨੂੰ ਹੋਰ ਵੀ ਬੇਨਤੀ ਹੈ ਭਾਈ, ਵੱਧ ਚੜ੍ਹ ਕੇ ਸੇਵਾ ਕਰੋ। ਆਪਣਾ ਸਮਾਗਮ ਆ ਰਿਹਾ ਹੈ, ਇਕੱਲੇ ਸਿੰਘ ਹੀ ਸੇਵਾ ਕਰੀ ਜਾਂਦੇ ਆ, ਸੰਗਤ ਕੋਈ ਸਹਿਯੋਗ ਨਹੀਂ ਦੇ ਰਹੀ। ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਸਾਰੀ ਸੰਗਤ ਹਮ ਹਮ ਆ ਕੇ ਪੁੱਜਿਆ ਕਰੋ ਜੀ। ਕੰਮ ਨਹੀਂ ਮੁੱਕਦੇ, ਕੰਮ ਤਾਂ ਉੱਥੇ ਜਾ ਕੇ ਹੀ ਮੁੱਕਦੇ ਨੇ ਜਦੋਂ ਚਾਰ ਭਾਈ ਲੈ ਜਾਂਦੇ ਨੇ ਚੱਕ ਕੇ। ਨਾਲ ਕੁਛ ਨਹੀਂ ਜਾਂਦਾ ਫਿਰ, ਨਾਲ ਇਸੇ ਨਹੀਂ ਜਾਣਾ, ਸੇਵਾ ਤੇ ਸਿਮਰਨ। ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ, ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ। ਜੇ ਨਹੀਂ ਸੇਵਾ 'ਚ ਹਿੱਸਾ ਪਾ ਸਕਦੇ ਤਾਂ ਫਿਰ ਇਸ ਤਰ੍ਹਾਂ ਸੇਵਾ 'ਚ ਹਿੱਸਾ ਪਾ ਦਿਆ ਕਰੋ। ਹਾਂਜੀ, ਸਿੰਘ ਲੱਗੇ ਵੇ ਆ ਸਾਰੇ, ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਇੱਧਰ ਸਾਡੇ ਰਾਗੀ ਸਿੰਘ ਜੀ, ਡਾਲੀ ਵਾਲੇ ਸਿੰਘ ਵੀ ਆ ਤੇ ਰਾਗੀ ਸਿੰਘ ਵੀ ਆ।
ਬਾਬਾ ਹਟੀ ਪਿੱਛੇ ਬਾਬਾ।
ਸਾਰੀ ਸੇਵਾ ਹੋ ਚੁੱਕੀ ਹੈ ਤੇ ਉਹ ਆਪਣੇ ਦਰਬਾਰ ਸਾਹਿਬ Gurduara gumatsar ਸਾਹਿਬ ਚਾਰ ਚੁਫੇਰੇ ਹਰਿਆਲੀ ਪੂਰੀ ਐ ਚਮਕ ਰਹੀ ਹੈ।